ਸ਼ੁਰੂਆਤ ਤਾਂ ਇਸੇ ਤਰ੍ਹਾਂ ਹੀ ਹੈ ਬੈਖਰੀ ਬਾਣੀ ਅੰਦਰ, ਫਿਰ ਬਸੰਤੀ ਬਾਣੀ, ਫਿਰ ਮੱਧਵਾ ਬਾਣੀ, ਪਰਾ ਬਾਣੀ। ਪਰਾ ਬਾਣੀ ਉਹ ਜਿਹੜੀ ਇੱਕ ਤਾਂ ਇਹ ਪਰਾ ਵਿੱਦਿਆ ਹੈ, ਇੱਕ ਅਪਰਾ ਵਿੱਦਿਆ। ਇੱਕ ਤਾਂ ਦੁਨਿਆਵੀ ਵਿੱਦਿਆ ਹੈ, ਉਹ ਪਰਾ, ਤੇ ਅੱਗੇ ਜਿਹੜਾ ਆੜਾ ਲੱਗਦਾ ਅਪਰਾ ਹੈ। ਤੇ ਜਿਹੜੀ ਅੰਦਰਲੀ ਰੂਹਾਨੀ ਵਿੱਦਿਆ ਹੈ ਉਹ ਪਰਾ ਵਿੱਦਿਆ ਹੈ। ਇੱਕ ਤਾਂ ਅਸੀਂ ਗਿਆਨ ਸੁਣ ਕੇ ਹਾਸਲ ਕਰਦੇ ਹਾਂ, ਬਿਨ ਦੇਖੇ ਨਹੀਂ ਉਪਜੈ ਆਸਾ। ਇੱਕ ਸੁਣ ਕੇ ਜਾਂ ਪੜ੍ਹ ਕੇ ਮਿਲਦਾ ਹੈ, ਪਰ ਇੱਕ ਜਦੋਂ ਅਸੀਂ ਸਾਧਨਾ ਕਰਦੇ ਹਾਂ, ਨੌ ਦੁਆਰੇ ਜਿਹੜੇ ਨੇ ਇਹ ਸਰੀਰ ਦੇ ਸਾਰੇ ਬਾਹਰ ਨੂੰ ਖੁੱਲ੍ਹਦੇ ਹਨ। ਖੁੱਲ੍ਹ ਕੇ ਕੀ ਦੇਖਦੇ ਨੇ? ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਉਹ ਜਿਨ੍ਹਾਂ ਨੇ ਸਾਧਨਾ ਕਰ ਲਈ, ਨੌ ਦੁਆਰੇ ਸਾਧ ਸਾਧ ਸਦਾਇਆ, ਉਹਨਾਂ ਵਾਸਤੇ ਤਾਂ ਇਹ ਸਾਰਾ ਵਿਸ ਵਿਸ਼ਵ ਇਹ ਇੱਕ ਉਹੀ ਨਜ਼ਰ ਆਉਂਦਾ, ਦੂਜਾ ਦਿਸਦਾ ਹੀ ਨਹੀਂ। ਤੇ ਜਿਹੜੇ ਹਲੇ ਇਹਨਾਂ ਵਿੱਚ ਪਏ ਨੇ, ਜਿਵੇਂ ਅੱਖਾਂ ਬਾਹਰ ਨੂੰ ਖੁੱਲ੍ਹਦੀਆਂ ਨੇ, ਇੰਨਾ ਕੁਝ ਵੇਖਦੀਆਂ ਹਨ। ਜਦੋਂ ਤੱਕ ਇਹ ਅਭਿਆਸ ਨਹੀਂ ਹੁੰਦਾ, ਜਿਹੜੇ ਅਨਕ ਰੰਗ ਨਾਨਾ ਦ੍ਰਿਸ਼ਟ ਆਏ, ਇਹ ਨਜ਼ਰ ਆਉਂਦੇ ਹਨ। ਜੇ ਜਦੋਂ ਤੱਕ ਅਸੀਂ ਉਸ ਅਵਸਥਾ ਤੇ ਨਹੀਂ ਪਹੁੰਚਦੇ, ਅੱਖਾਂ ਤਾਂ ਰੱਜਦੀਆਂ ਹੀ ਨਹੀਂ। ਸਾਰੇ ਜਿੰਨੇ ਸਰੀਰ ਦੇ ਇੰਦਰੇ ਹਨ, ਉਹਨਾਂ ਬਾਰੇ ਇਸ ਤਰ੍ਹਾਂ ਦੇ ਨਾਲ ਆਇਆ। ਵਹ ਰੰਗ ਤਮਾਸੇ ਅੱਖੀਆਂ ਵੇਖ ਨ ਰੱਜੀਆਂ, ਰੰਗ ਤਮਾਸੇ ਵੇਖ ਨ ਰੱਜੀਆਂ,
ਰੰਗ ਤਮਾਸੇ ਅੱਖੀਆਂ ਵੇਖ ਨਾ ਰੱਜੀਆਂ, ਵੋ ਰੰਗ ਤਮਾਸੇ ਅੱਖੀਆਂ ਦੇਖ ਨਾ ਰੱਜੀਆਂ।
ਰੰਗ ਤਮਾਸੇ ਅੱਖੀਆਂ ਵੇਖ ਨਾ ਰੱਜੀਆਂ, ਰੰਗ ਤਮਾਸੇ ਅੱਖੀਆਂ ਵੇਖ ਨਾ ਰੱਜੀਆਂ,
ਓ ਰੰਗ ਤਮਾਸੇ ਅੱਖੀਆਂ ਦੇਖ ਨਾ ਰੱਜੀਆਂ, ਵੋ ਰੰਗ ਤਮਾਸੇ ਅੱਖੀਆਂ ਦੇਖ ਨਾ ਰੱਜੀਆਂ।
ਅੱਖੀਆਂ ਵੇਖ ਨਾ ਰੱਜੀਆਂ, ਨਾ ਰੱਜੀਆਂ, ਨਾ ਰੱਜੀਆਂ, ਬਹੁ ਰੰਗ ਤਮਾਸ਼ੇ।
ਜੀਆਂ ਰੰਗ ਤਮਾਸੇ,
ਅੱਖੀਆਂ ਵੇਖ ਨਾ ਰੱਜੀਆਂ,
ਜੀਆਂ ਬਹੁ ਰੰਗ ਤਮਾਸੇ।
ਆ ਜੋ ਹੋ ਰਹੇ ਨੇ ਰੰਗ ਤਮਾਸ਼ੇ, ਇਹ ਦੇਖ ਦੇਖ ਰੱਜਦੀਆਂ ਨੀ। ਆਪਣੇ ਦੇਖਦੀਆਂ ਨੇ ਉਹਨਾਂ ਨੂੰ ਵੇਖ ਕੇ ਰਾਗ ਆਉਂਦਾ, ਬਗਾਨੇ ਵੇਖਦੀਆਂ ਉਹਨਾਂ ਦੇ ਦੇਖ ਕੇ ਦਵੈਸ਼ ਆਉਂਦਾ। ਰੂਪ ਵੇਖਦੀਆਂ ਹਨ, ਕਿੰਨੀਆਂ ਕਾਮਨਾਵਾਂ ਜਾਗਦੀਆਂ ਹਨ। ਰੂਪੈ ਕਾਮੈ ਦੋਸਤੀ ਭੁਖੇ ਖਾਧੇ ਗੰਢ। ਇਸ ਤਰ੍ਹਾਂ ਇਹ ਰਹਿਤ ਹੈ ਨਾਮ ਮਾਰਗ ਤੇ ਚੱਲਣ ਵਾਸਤੇ ਕਿ ਪਰ ਤੇਰੇ ਰੂਪ ਨ ਪੇਖੈ ਨੇਤਰ, ਸਾਧ ਕੀ ਸੰਗ ਪਰ ਤੇਰੇ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਿਉਂਕਿ ਹੀ ਮੰਗੋ ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਹੁਣ ਅਗਲੇ ਕੰਨ ਹਨ, ਜੀਭ ਹੈ। ਜੀਭ ਕੀ ਕਰਦੀ ਹੈ? ਜੀਭਾ ਜਿਹੜੀ ਜੀਭ ਹੈ, ਜਿਹਬਾ ਸਾਦ ਨਾ ਰੱਜੀਆਂ, ਕਰ ਭੋਗ ਬਿਲਾਸੇ।
ਕਿੰਨੇ ਸਵਾਦ ਚੱਖਦੀ, ਇਹਨੂੰ ਵੀ ਰੱਜ ਨਹੀਂ ਆਉਂਦਾ। ਜੀਵਾ ਮਿਲੀ ਹੈ ਕਿ ਵਾਹਿਗੁਰੂ ਬਾਣੀ ਚ ਬੋਲ ਕੇ ਵਾਹਿਗੁਰੂ ਵਾਹਿਗੁਰੂ ਕਰੇ, ਬਾਣੀ ਪੜ੍ਹੇ, ਸੁਣੇ, ਕੰਨਾਂ ਨੂੰ ਸੁਣਨ ਦਾ ਅਭਿਆਸ ਹੋਵੇ। ਪਰ ਇਹ ਤਾਂ ਇਸੇ ਸਵਾਦ ਚ ਪਈ ਹੈ, ਰੱਜਦੀ ਨਹੀਂ। ਭੋਗ ਵੀ ਕਿੰਨੇ ਨੇ, ਅੱਜ ਤੱਕ ਕਿਸੇ ਨੇ ਭੋਗਾਂ ਨੂੰ ਭੋਗਿਆ ਨਹੀਂ। ਸੈਚੂਰੇਸ਼ਨ ਪੁਆਇੰਟ ਆ ਜਾਂਦਾ। ਕੋਈ ਕਹੇ ਕਿ ਮੈਂ ਸ਼ਰਾਬ ਪੀਣਾ, ਸ਼ਰਾਬ ਤਾਂ ਉਹਨੂੰ ਪੀ ਜਾਂਦੀ ਹੈ। ਵਿਸ਼ੇ ਅਨੰਤ ਖਿੰਨ ਭੰਗਰ ਹਨ। ਨਿਮਖ ਕਾਮ ਸਵਾਦ ਕਾਰਨ ਕੜੀ ਮਹਤ ਰੰਗ ਮਾਣੈ। ਹੁਣ ਕਿੰਨਾ ਕੁ ਹੁੰਦਾ ਨਿਮਖ ਅੱਖ ਦੇ ਝਮਕਣ ਜਿੰਨਾ ਸਮਾਂ, ਪੰਦਰਾਂ ਸੈਕਿੰਡ ਦੇ ਸਮੇਂ ਵਾਸਤੇ ਕੀ ਹੁੰਦਾ? ਕੜੀ ਮਹਤ ਰੰਗ ਮਾਣੈ, ਬਹੁਰ ਬਹੁਰ ਪਛਤਾਣੈ। ਨਿਮਖ ਕਾਮ ਸਵਾਦ ਕਾਰਨ ਕੋਟ ਦਿਵਸ ਦੁੱਖ ਪਾਵੇ। ਕਿੰਨਾ ਦੁੱਖ ਨਿਕਲਿਆ। ਵਿਸ਼ੇ ਅਨੰਤ ਭੋਗਦਾ ਇਨਸਾਨ ਇਸੇ ਵਿੱਚ ਹੀ ਗ੍ਰਸਤ ਹੋ ਕੇ ਮਰ ਜਾਂਦਾ ਹੈ। ਆਪੀ ਨੇ ਭੋਗ ਭੋਗ ਕੇ
ਹੋਏ ਬਸ ਬੜ ਪੌਰ ਸਦਾਇਆ, ਹੋਆ ਦੁਨੀਦਾਰ ਗਲ ਸੰਗਲ ਘਤ ਚਲਾਇਆ।
ਹੋ ਵੱਡਾ ਹੋ ਕਰਨੀ
ਕੀਰਤ ਬਾਕੀ ਕਹਿ ਲੇਖਾ ਕਰ ਸਮਝਾਇਆ,
ਨਾਹੀ ਹੋਵੇ ਪਾਉਂਦੇ
ਹੁਣ ਸੁਣੀਐ ਕਿਆ ਰਵਾਇਆ।
ਮਨ ਅੰਧੇ ਜਨਮ।
ਗਵਾਇਆ ਮਨ ਅੰਧੇ ਜਨਮ ਗਵਾਇਆ।
ਹੁਣ ਅੱਗੇ ਕੰਨ ਹਨ। ਕੰਨ ਕੀ ਕਰਦੇ ਨੇ? ਉਸਤਤ ਨਿੰਦਾ ਕੰਨ ਸੁਣ, ਰੋਵਣ ਤੇ ਹਾਸੇ, ਇਹਨਾਂ ਨਾਲ ਹੀ ਨਹੀਂ ਰੱਜਦੇ।
ਇਸੇ ਵਿੱਚ ਹੀ ਪਏ ਮਸਤ। ਕਦੇ ਉਸਤਤ ਸੁਣ ਲਈ, ਨਿੰਦਾ ਸੁਣ ਲਈ, ਉਸਤਤ ਸੁਣ ਕੇ ਇਸ ਨੂੰ ਹਰਖ ਆਉਂਦਾ, ਖੁਸ਼ੀ ਮਿਲਦੀ ਹੈ। ਜੇ ਨਿੰਦਾ ਸੁਣ ਕੇ ਇਸ ਨੂੰ ਅਫਸੋਸ ਆਉਂਦਾ, ਦੁੱਖ ਹੁੰਦਾ ਹੈ, ਤਾਂ ਤਾਂ ਫਿਰ ਸਮਝੋ ਕਿ ਅਸੀਂ ਅਜੇ ਇਸ ਨਾਮ ਮਾਰਗ ਤੇ, ਆਤਮ ਮਾਰਗ ਤੇ ਚੱਲੇ। ਆਪਣੇ ਆਪ ਦਾ ਐਗਜ਼ਾਮਨ ਕਰੋ, ਰਿਸਰਚ ਕਰੋ, ਸੈਲਫ ਰਿਸਰਚ ਕਰੋ। ਇਹਨੂੰ ਕਿਹਾ ਸੰਤ ਸੰਗ ਅੰਤਰ ਪ੍ਰਭ ਡੀਠਾ, ਕਿਉਂਕਿ ਉਸਤਤ ਨਿੰਦਾ ਵਿਵਰਜਤ ਖੋਜੈ ਪਦ ਨਿਰਵਾਣ, ਉਸ ਦੀ ਖੋਜ ਕਰੋ। ਇਸ ਤਰ੍ਹਾਂ ਦੇ ਨਾਲ ਹੁਣ ਕਿੰਨੇ ਹੀ ਕਰ ਲੋ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕਿੰਨੇ ਹੀ ਆਪਣੇ ਆਪ ਨੂੰ ਇਹ ਧਰਵਾਸ ਦੇ ਹੀ ਜਾਓ ਕਿ ਇਸ ਤਰ੍ਹਾਂ ਦੇ ਨਾਲ ਸਾਡਾ ਜੀਵਨ ਚੱਲ ਰਿਹਾ ਹੈ।